ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 11 ਤੋਂ ਲੈ ਕੇ 14 ਮਈ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 3-4 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਸਮ ਵਿਭਾਗ ਵੱਲੋਂ ਤਾਜ਼ਾ ਅਲਰਟ ਕਿੱਥੇ ਜਾਰੀ ਕੀਤੇ ਗਏ ਨੇ, ਆਜੋ ਦੇਖਦੇ ਹਾਂ ਸਾਰੀ ਰਿਪੋਰਟ। ਇਸ ਲਈ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ ਜੋ ਕਿ ਤੁਹਾਡੀ ਸਕਰੀਨ 'ਤੇ ਨੇ, ਤੇ ਮੌਸਮ ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਪੱਛਮੀ ਸਿਸਟਮ ਜਿਹੜਾ ਕਿ ਇੱਕ ਸਪੈਲ ਮੀਂਹਾਂ ਦਾ ਲਾ ਚੁੱਕਿਆ ਜੀ ਕੱਲ੍ਹ, ਤੇ ਹੁਣ ਦੂਜਾ ਸਪੈਲ ਜਿਹੜਾ ਆ ਲੱਗਣ ਲਈ ਤਿਆਰ ਹੈ। ਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਫਿਰ ਤੋਂ ਸਰਗਰਮ ਹੁੰਦਾ ਤੁਹਾਨੂੰ ਪੱਛਮੀ ਸਿਸਟਮ ਜਿਹੜਾ ਨਜ਼ਰ ਆ ਰਿਹਾ ਹੋਏਗਾ। ਅੱਜ ਰਾਤ ਤੋਂ ਜਿਹੜੇ ਆ ਮੁੜ ਤੋਂ ਮੀਂਹ ਜਿਹੜੇ ਆ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਨੇ। ਜੇਕਰ ਆਉਂਦੇ ਘੰਟਿਆਂ ਦੀ ਗੱਲ ਕਰੀਏ ਤੇ ਸਕਰੀਨ 'ਤੇ ਦੇਖ ਸਕਦੇ ਹੋ ਕਿ ਆਉਂਦੇ ਮਤਲਬ ਕਿ ਜਿਹੜੇ 3-4 ਘੰਟੇ ਹੋਣਗੇ, ਇਹ ਪੱਛਮੀ ਸਿਸਟਮ ਫਿਰ ਤੋਂ ਜਿਹੜੇ ਮੀਂਹ ਦਰਜ ਕਰਾਏਗਾ। ਅੱਧੀ ਰਾਤ ਤੋਂ ਬਾਅਦ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਧੂੜ ਭਰੀ ਹਨੇਰੀ ਦੇ ਨਾਲ ਮੀਂਹ ਜਿਹੜੇ ਆ ਐਂਟਰੀ ਕਰ ਸਕਦੇ ਨੇ। ਜੇਕਰ ਤਾਜ਼ਾ ਰਿਪੋਰਟ ਦੇਖੀਏ ਜੀ ਮੌਸਮ ਵਿਭਾਗ ਦੀ, ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। 11 ਤੇ 12 ਯਾਨੀ ਕਿ ਜਿਹੜੇ ਅਗਲੇ 48 ਘੰਟੇ ਨੇ, ਤੇ ਮੌਸਮ ਦੇ ਵਿੱਚ ਜ਼ਬਰਦਸਤ ਬਦਲਾਅ ਆਏਗਾ ਤੇ ਫਿਰ ਤੋਂ ਮੀਂਹਾਂ ਦੇ ਸੈੱਲ ਜਿਹੜੇ ਆ ਲੱਗ ਸਕਦੇ ਆ। 40-50 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਪਲੱਸ ਗੜੇਮਾਰੀ ਪਲੱਸ ਤੇਜ਼ ਮੀਂਹ ਜਿਹੜੇ ਆ ਦਰਜ ਹੋਣਗੇ। Yellow ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ। ਤੇ ਉਸ ਤੋਂ ਬਾਅਦ 14 13 ਦੀ ਸਵੇਰ ਤੋਂ ਹੀ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਹੋ ਜਾਏਗਾ ਤੇ ਲਗਭਗ 17-18 ਮਈ ਤੱਕ ਮੌਸਮ ਆਪਣਾ ਸਾਫ਼ ਰਹੇਗਾ ਜੀ। ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਆ ਦਰਜ ਕੀਤਾ ਜਾਏਗਾ ਤੇ 44-45 ਨੂੰ ਟੈਂਪਰੇਚਰ ਹੈ ਜਿਹੜੇ ਪਾਰ ਕਰ ਸਕਦੇ ਨੇ 15-16 ਮਈ ਤੱਕ ਆਉਂਦੇ ਆਉਂਦੇ। ਸੋ ਮਿਲਦੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।